جی، کی حال چال دوستو؟ ਤੇ ਅੱਜ ਆਪਾਂ ਕਰ ਲਿਆ ਇੱਕ ਹੋਰ ਵਲੌਗ ਸਟਾਰਟ। ਤੇ ਅੱਜ ਦਾ ਵਲੌਗ ਕੁਝ ਪਹਿਲਾਂ ਵੈਸੇ ਆਪਾਂ ਕੱਲ੍ਹ ਵੀ ਗਿਆ ਸੀ। ਵੇਖ ਲਓ ਪਿੱਛੇ ਬੈਠੀ ਆਪਣੀ ਜਨਤਾ ਸਾਰੀ, ਚਾਹ ਪੀਤੀ ਨੇ, ਆਹ ਆਪਣੇ ਕੋਲ ਵੀ ਚਾਹ ਹੈ। ਤੇ ਜਿਵੇਂ ਆਪਾਂ ਪਹਿਲਾਂ ਕਹੇ ਪਿਛਲੇ ਵਲੌਗ 'ਚ ਕਿ ਆਪਾਂ ਤੁਹਾਨੂੰ ਵਲੌਗ ਵਿੱਚ ਦਿਖਾਵਾਂਗੇ ਕਿ ਆਪਾਂ ਕੰਬਾਈਨਾਂ ਚਲਾਈਆਂ, ਕਿਵੇਂ ਵੱਢਿਆ। ਬਾਕੀ ਇੱਥੇ ਮੌਸਮ ਵੀ ਥੋੜ੍ਹਾ ਜਿਹਾ ਠੀਕ ਨਹੀਂ ਹੈ ਤੇ ਬਾਰਿਸ਼ ਵੀ ਪੈ ਜਾਂਦੀ ਤੇ ਮਸ਼ੀਨਾਂ ਚੱਲਦੀਆਂ ਨਹੀਂ ਹੈਗੀਆਂ। ਬਾਕੀ ਅੱਜ ਵੇਖਾਂਗੇ, ਸ਼ਾਇਦ ਅੱਜ ਆਪਾਂ ਚਲਾਈਏ ਮਸ਼ੀਨਾਂ ਤੇ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਹੁਣ ਆਪਣੇ ਜਿਹੜੇ ਬੰਦੇ ਬੈਠੇ ਆ ਪਿੱਛੇ ਵੀ ਕੀ ਗੱਲਬਾਤ ਕਰੀ ਜਾਂਦੇ ਆ। ਤੇ ਬਾਕੀ ਵੇਖ ਲਓ ਤੇ ਚਲੋ ਠੀਕ, ਕਰਦੇ ਆ ਗੱਲਬਾਤ ਉਹਨਾਂ ਨਾਲ।
ਯਾਰ, ਮੈਂ ਤਾਂ ਤੈਨੂੰ ਇਹੋ ਆਹਨਾ ਵੀ ਤੂੰ
ਹਾਂਜੀ, ਆ ਗਏ ਸੀ ਆਪਾਂ ਥੋੜ੍ਹੇ ਬਾਹਰ ਨੂੰ ਇੱਧਰ ਤੇ ਏਰੀਆ ਊਰੀਆ ਵੇਖਣ। ਤੇ ਬਾਕੀ 3-4 ਦਿਨ ਹੋ ਗਏ ਆਪਣਾ ਕੰਮ ਚੱਲੀ ਨਹੀਂ ਜਾਂਦਾ ਤੇ ਥੋੜ੍ਹੀ ਟੈਨਸ਼ਨ ਪਈ ਵੀ ਪੈਸੇ ਵਗੈਰਾ ਹੈਗੇ ਨਹੀਂ ਤੇ ਠੁੱਕ ਜ਼ਿਆਦਾ ਗਏ ਆ। ਤੇ
ਜ਼ਿਆਦਾ ਸੁੱਕਦੇ ਜਾਂਦੇ ਨੇ, ਜਿਵੇਂ ਭੈਣ ਸੋਇਆਬੀਨ ਸੁੱਕਦੀ ਜਾਂਦੀ ਆ।
ਸਹੀ ਗੱਲ ਹੈ। ਤੇ ਬਾਕੀ ਵੇਖ ਲਓ ਆਸੇ ਪਾਸੇ ਪਾਣੀ ਵਾਧੂ ਹੈ, ਮਸ਼ੀਨਾਂ ਚਲਾਣੀਆਂ ਨੇ ਇੱਥੇ ਤੇ ਪਤਾ ਹੈ ਨਹੀਂ ਚਲਾਣੀਆਂ ਕਿੱਥੇ ਨੇ। ਤੇ ਸਾਰੇ ਇੱਧਰ ਪਾਣੀ ਵੇਖ ਲਓ, ਪਾਣੀ ਭਰਾ ਪਿਆ ਸਾਰੇ ਪਾਸੇ। ਤੇ ਅੱਜ ਮਸ਼ੀਨ ਚਲਾਣੀ ਆਪਾਂ।
ਵੇਖਣ ਏਰੀਆ।
ਵੇਖਣ ਏਰੀਆ।
ਤੁਹਾਨੂੰ ਖੁੱਬੀਆਂ ਦੀ ਵੀਡੀਓ ਪਾਵਾਂਗੇ ਸ਼ਾਮ ਨੂੰ।
ਕਿਆ ਬਣਦਾ, ਅੱਜ ਛੱਡਾਂਗੇ ਘੋੜੇ।
ਉਹ ਵੇਖ ਲਓ, ਇਹੋ ਜਿਹਾ ਪਾਣੀ ਹੈ ਤੇ ਇਹਦੇ ਵਿੱਚ ਮਸ਼ੀਨ ਤੁਸੀਂ ਆਪੇ ਹਿਸਾਬ ਲਾ ਲਓ ਕਿੱਥੇ ਚੱਲੇਗੀ।
ਆਨਲਾਈਨ ਆਪਾਂ 4x4 ਦੋ ਹਿੱਸੇ ਮੰਗਾ ਲਏ। ਹਾਂ। ਇੱਕ ਮਠਾੜੂ 4600, 4600। ਹਾਂ। ਤੇ 400 ਘੱਟ 5000 ਦਾ। ਤੇ ਇੱਕ ਹਿੰਦ 999।
ਇੱਕ ਘੱਟ 1000।
100 ਹੋਰ ਪੈ ਜਾਂਦਾ ਵਿੱਚ, 1000 ਨੰਬਰ ਬਣ ਜਾਣਾ ਸੀ ਉਹਦਾ।
ਉਹ 1 ਰੁਪਏ, 1 ਰੁਪਏ ਦਾ।
ਹਾਂ, 1 ਰੁਪਈਆ ਹੋਰ ਪੈ ਜਾਂਦਾ ਤਾ। ਹਾਂ। ਤੇ ਉਹ ਹੁਣ ਅੱਜ ਹਿੱਸੇ ਆ ਜਾਣਗੇ ਆਪਣੇ, ਤੁਰ ਪੈਣਗੇ, ਇੱਕ ਨਾਭਿਓਂ, ਇੱਕ ਫਿਰੋਜ਼ਪੁਰੋਂ, ਜਿੱਥੇ ਬਾਰਡਰ ਹੈ ਫਿਰੋਜ਼ਪੁਰ ਦਾ, ਸੈਣੀ ਵਾਲਾ। ਤੇ ਆਪਾਂ ਮੰਗਾਉਂਦੇ ਪਏ ਆਰਮੀ ਵਾਲਿਆਂ ਦੇ ਹਿੱਸੇ।
ਅੱਗੇ ਰਾਹ ਹੀ ਮੁੱਕ
ਤੇ ਉਹਨਾਂ ਦੇ ਸਕੋਰ ਸੂਟ ਬਹੁਤ ਤਕੜੇ ਹੁੰਦੇ ਨੇ।
ਫੜ ਬਣਾ।
ਉਹ ਮੰਗਾਉਂਦੇ ਪਏ ਹਿੱਸੇ ਆਪਾਂ। ਤੇ ਹੁਣ ਬਾਈ ਜੀ ਤੁਹਾਨੂੰ ਵਿਖਾਉਣੇ ਆ ਪਾਣੀ। ਪਾਣੀ ਪਾਣੀ ਹੋ ਗਈ ਮਿੱਤਰਾ। ਚਮਕੀਲੇ ਦਾ ਗਾਣਾ ਸੁਣਿਆ ਸੀ ਨਾ, ਆਹ ਹੋਇਆ ਪਿਆ ਪਾਣੀ ਪਾਣੀ, ਵੇਖੋ। ਤੇ ਆ ਮਗਰ ਸਾਡੇ ਸਿੰਘ ਸਰਦਾਰ ਆਉਂਦੇ ਪਏ ਆ। ਮੇਰੇ ਤੇ ਯਾਰ ਵਾਲ ਉੱਡ ਗਏ, ਨਹੀਂ ਤਾਂ ਜੂੜਾ ਤਾਂ ਰੱਖਣਾ ਸੀ ਭਰਾਵਾ। ਇੱਥੇ ਸਰਦਾਰਾਂ ਦੀ ਕਦਰ ਬਹੁਤ ਏ। ਤੇ ਨਹੀਂ ਤਾਂ ਇੱਥੇ ਤਾਂ ਕੁੜੀ ਉਂਝ ਤਾਂ ਭਈਆ ਭਈਆ ਕਰਦੇ ਨੇ। ਜਿਹੜਾ ਮੈਂ ਸਾਫਾ ਗਲ ਚ ਪਾਈ ਫਿਰਨਾ, ਮੈਂ ਪੱਗ ਬੰਨ੍ਹੀ ਹੁੰਦੀ, ਅੱਜ ਮੈਂ ਸਰਦਾਰ ਲੱਗਣਾ ਸੀ। ਚਲੋ ਕੋਈ ਨਹੀਂ, ਮਹਾਰਾਜ ਨੇ ਜਿਵੇਂ ਹੋ ਸਕਦਾ ਇਹਦੂੰ ਵੀ ਟਿੰਡ ਨਿਕਲ ਜਾਵੇ, ਜੇ ਕਿਰਪਾ ਕੀਤੀ ਮਾਲਕ ਨੇ, ਹੋ ਸਕਦਾ ਵਾਲ ਇਹਦੂੰ ਵੱਡੇ ਹੋ ਜਾਣ। ਚਲੋ ਕੋਈ ਗੱਲ ਨਹੀਂ। ਪਾਣੀ ਤਰ੍ਹਾਂ ਤਰ੍ਹਾਂ ਦੇ ਲੱਗਦੇ ਆ ਬਈ। ਤੇ
ندی دکھا دے، ندی ਨਹਾਉਂਦੇ ਆਪਣੇ ਲੋਕ ਆ।
ਉਹ ਵੇਖੋ ਬਈ, ਕੱਪੜੇ ਸੁੱਕਣੇ ਪਾਈ ਬੈਠੇ ਸਵੇਰੇ ਸਵੇਰੇ ਇੱਥੇ।
ندی ਬਹੁਤ ਤਗੜੀ।
ਤੇ ਆਪਣੇ ਜਿਵੇਂ ਮੱਸਿਆ ਤੇ ਸੰਗਤ ਜਾਂਦੀ ਆ ਨਹਾਉਣ ਵਾਸਤੇ, ਉਵੇਂ ਇੱਧਰ ਤਲਾਬ ਵਿੱਚ ਨਹਾਉਣ ਆਉਂਦੇ ਆ। ਤੇ ਆਹ ਆਪਾਂ ਨਹਿਰ ਦੇ ਨਾਲ ਨਾਲ ਤੁਰੇ ਜਾਂਦੇ ਆ। ਨਹਿਰ ਆ ਗਈ ਵੱਡੀ ਭਾਖੜਾ, ਨੀਲੇ ਪਾਣੀ ਵਾਲੀ।
تے اپنی مشین ایتھے کیویں آوے دی؟
مشین ایہہ پت بیڑے تے آوے دی، توں اجے بچہ ایں، تینوں نہیں پتا۔ اوہ بیڑا لگیا اوتھے۔ بائی جی، تہانوں وکھاواں گے، اج اسیں بیڑے تے مشین لے کے ندی پار کراں گے۔ بس اودوں منڈے نوں کہواں گے بئی اک ولاگ شروع کر۔ تے جو وی میرے بھراواں نے اپنی ہند کمبائن تے مٹھاڑو 5000 گھٹ 400، 4600 ہوندی اے نا، اوہ وی جاوے دی، پر بیڑے اڈو اڈ لگن گے بئی۔ تے روپیہ 1000 1000 منگیا اوہناں نے بیڑے والیاں نے۔ کوئی نہیں، مہاراج سکھ رکھے یار، دے دیاں گے۔ تے تہانوں ہن ایریے تے آ گیا، ایریا وکھاؤنے آں اڑدی دا۔ اڑدی پھڑدی بئی، کسے نے اپنے پنجابی بھرا نوں نہیں پتا اڑدی پھڑدی کی ہوندی اے، کلی مشیناں والیاں نوں پتا اے۔ پنجابی وچ اپنے بندے کہندے آ خورے گال ہوندی اے، گال نہیں بئی، فصل اے۔ مینوں فون آ گیا ہن، 1 منٹ میں گل کر سکدا بائی وڈے دا۔ تے آ ماڑا جیہا منڈے نوں پھڑاؤنے آں، ولاگ شروع کردا۔ ہیلو۔
ہاں جی، آہ ہوندی اڑد، جیہنوں مانہہ کہہ دیندے آ۔
ایریا ویکھن گیا ہویا۔
تے جیہڑے آپاں چاولاں وچ پا کے کھاندے آں I think اوہی چیز اے۔ باقی ایتھوں the area تھوڑا جیہا زیادہ نازک جیہا اے، کیونکہ ایتھے پانی وغیرہ بہت ڈگ جاندا اے۔ تے پچھے بندر تے راجو آئی جاندے نیں۔ ہور دسو بندر، کیویں، کی حال چال؟
ودھیا، ودھیا، توں سنا؟
بس اپنا ٹھیک اے۔ تے کیویں کیویں دا لگی جاندا ایریا؟ چلے گی مشین اج؟
او بھراوا، فیڈر چین نہیں پیندی ہوندی۔
تے راجو، اپنا دس اج کیویں حل ہویا کہ نہیں بس والا جیہڑا آپاں؟
بس والا کی، بس والا ٹھوک گیا ہن۔ کردے آں حل فیر، ایویں نہیں تے فیر پنجابی طور تے کراں گے اوہناں نال۔
ہاں، کوئی تاں حل کراں گے، کیونکہ اپنی تاں تہانوں پتا مشین لگ گئی سی بس نال، بس والی ویسے غلطی سی، اوہنے وچالے ٹھوک تی تے آپاں نوں 5000 روپیہ پے گیا ہوندا۔
ایدھر ہی کھڑی اے، صحیح گل اے۔
آہ ویکھو ایریا بہت لایا، ودھیا گھینٹ آ۔ تے باقی آپاں ہن کھان لگے اڑدا۔
نہیں، اسیں تاں کڈھ کے رکھیا، کڈھ کے رکھیا میں نے، باقی پیندی نہیں ہوندی۔ وچ وڑو۔
آ ایہدے پتھر تے چل سکدا اے۔
ہاں جی، تے آپاں اڑد ویکھ کے آئی جاندے، ویکھو بہت نیویں نیویں اچی اچی تھاواں تے واہن ہیگے آ۔ آہ بہت اچا، ایہدے وچ نا پتھر وی اے، تہانوں دکھاؤنا تھوڑا اگے چل کے۔ تے بائی میں تہانوں اپنا سچی سچی ایڈریس دسدا میں کتھے ہونا، کتھے ہیگا۔ پہلاں میں نہیں دسیا سی، اسیں بائی ہیگے آں ٹیکم گڑھ تے شہناز گڑھ تے سیری پنڈ کول۔ بائی جنے وی آنا بائی مینوں کوئی میسج کر دیو، چاہے 10 مشیناں لے آؤ، آپاں ایتھے لے آواں گے تہانوں۔ ویکھ لو بائی، آہ ویکھو بائی پتھر ہیگا ایتھے۔ ایہہ کلا ایتھے نہیں بائی، پوری زمین وچ اے۔ تے تاں کر کے آپاں جانچ کرن آئے سی وی کنا کو پتھر ایتھے تے کنا کو پیر وغیرہ کھبدا ایتھے۔ تے بائی باقی اوہ میں تاں غلط پاسے پہنچ گیا۔ تے اپنے یار بیلی پہنچے پئے اپنے اپنے کم کار جو کرن آئے اوتھے۔ تے چلو ٹھیک اے، تھوڑا رکھدے آں تے تہانوں بعد چ دکھاؤنے آں آس پاس دے ایریا وغیرہ۔ تے سارے پتا نہیں کدھر بھجے جاندے، ویکھو آ ایدھر، باقی تن چار نک کے کتے ہور ایس پریس کھیڈی جاندے آ۔ تے چلو ٹھیک اے۔